SadeAala radio ਸੁਣਨ ਵਾਲੇ ਸਾਡੇ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਪਿਆਰ ਭਰੀ ਤੇ ਨਿੱਘੀ ਸਤਿ ਸ੍ਰੀ ਅਕਾਲ ਹੈ ਜੀ। ਮੈਂ ਹਾਂ ਸਵਰਨ ਸਿੰਘ ਟਹਿਣਾ। Punjab ਤੇ ਦੇਸ਼ ਦੁਨੀਆ ਦੀਆਂ ਬਹੁਤ ਸਾਰੀਆਂ ਖਬਰਾਂ ਜਿਹੜੀਆਂ ਸਭ ਦਾ ਧਿਆਨ ਆਪਣੇ ਵੱਲ ਖਿੱਚਦੀਆਂ, ਤੇ ਜਿਹੜੀ ਸਭ ਤੋਂ ਵੱਡੀ ਦੇਸ਼ ਦੀ ਖਬਰ ਆ ਇਹ ਕਿ Bharat ਦੇ ਪ੍ਰਧਾਨ ਮੰਤਰੀ ਸਾਹਿਬ ਨਰਿੰਦਰ ਮੋਦੀ ਇਸ ਵੇਲੇ ਇੰਗਲੈਂਡ ਦੇ ਦੌਰੇ ਦੇ ਉੱਤੇ ਆ। ਛੱਬੀ ਜੁਲਾਈ ਤੱਕ ਉਹ ਇੰਗਲੈਂਡ ਦੇ ਵਿੱਚ ਆ, ਉਸ ਤੋਂ ਬਾਅਦ ਉਹਨਾਂ ਨੇ Bharat ਦੇ ਵਿੱਚ ਵਾਪਸ ਮੁੜ ਕੇ ਆਉਣਾ। ਪਰ ਇੱਕ ਹੈਰਾਨੀਜਨਕ ਖੁਲਾਸਾ ਹੋਇਆ ਕਿ Bharat ਦੇ ਪ੍ਰਧਾਨ ਮੰਤਰੀ ਸਾਹਿਬ ਨੇ ਗਿਆਰਾਂ ਸਾਲ ਦੇ ਵਿੱਚ, ਯਾਨੀ ਕਿ ਵੀਹ ਸੌ ਚੌਦਾਂ ਦੇ ਵਿੱਚ ਜਦੋਂ ਉਹ ਪਹਿਲੀ ਵਾਰ ਪ੍ਰਧਾਨ ਮੰਤਰੀ ਬਣੇ, ਉਦੋਂ ਤੋਂ ਲੈ ਕੇ ਹੁਣ ਤੱਕ ਯਾਨੀ ਕਿ ਵੀਹ ਸੌ ਪੱਚੀ ਤੱਕ ਕਿੰਨੇ ਦੌਰੇ ਕੀਤੇ ਵੱਖ-ਵੱਖ ਦੇਸ਼ਾਂ ਦੇ, ਕਿੰਨੇ ਦੇਸ਼ਾਂ ਦੀਆਂ ਯਾਤਰਾਵਾਂ ਕੀਤੀਆਂ ਤੇ ਕਿੰਨਾ ਖਰਚਾ ਕੀਤਾ। ਗਿਆਰਾਂ ਸਾਲ ਦੇ ਵਿੱਚ ਪ੍ਰਧਾਨ ਮੰਤਰੀ ਸਾਹਿਬ ਦੇ ਵਿਦੇਸ਼ ਦੌਰਿਆਂ ਦੇ ਉੱਤੇ ਲਗਭਗ ਪੱਚੀ ਸੌ ਕਰੋੜ ਰੁਪਇਆ ਖਰਚ ਆਇਆ। Bharat ਨੂੰ ਵਿਸ਼ਵ ਗੁਰੂ ਬਣਾਉਣ ਦੇ ਵਿੱਚ ਪੱਚੀ ਸੌ ਕਰੋੜ ਰੁਪਏ ਦਾ ਕਿਹੋ ਜਿਹਾ ਯੋਗਦਾਨ ਰਿਹਾ, ਇਹ ਸਭ ਦਾ ਆਪੋ ਆਪਣਾ ਵਿਚਾਰ ਆ। ਪਰ ਇਹ ਹੈਰਾਨੀ ਵਾਲੀ ਗੱਲ ਹੈ ਜੀ ਕਿ Bharat ਦੇ ਪ੍ਰਧਾਨ ਮੰਤਰੀ ਸਾਹਿਬ ਨੇ ਜਿਹੜੇ ਉਹ ਵਿਸ਼ਵ ਦਰਸ਼ਨ ਦੇ ਉੱਤੇ ਵੀਹ ਸੌ ਚੌਦਾਂ ਤੋਂ ਲੈ ਕੇ ਤੇ ਹੁਣ ਤੱਕ ਤਿੰਨ ਸੌ ਦਿਨ ਵਿਦੇਸ਼ੀ ਧਰਤੀ ਦੇ ਉੱਤੇ ਰਹੇ ਆ। ਮਤਲਬ ਪ੍ਰਧਾਨ ਮੰਤਰੀ ਨੇ ਔਸਤਨ ਹਰ ਤੇਰ੍ਹਵਾਂ ਦਿਨ ਵਿਦੇਸ਼ੀ ਧਰਤੀ ਦੇ ਉੱਤੇ ਗੁਜ਼ਾਰਿਆ। ਦੂਜੀ ਜਾਣਕਾਰੀ ਮਹੱਤਵਪੂਰਨ ਆਈ ਹੈ ਜੀ ਕਿ ਵੀਹ ਸੌ ਇੱਕੀ ਤੋਂ ਲੈ ਕੇ ਜੁਲਾਈ ਵੀਹ ਸੌ ਪੱਚੀ ਤੱਕ ਤੇਤੀ ਵਿਦੇਸ਼ ਦੌਰਿਆਂ ਦੇ ਉੱਤੇ ਸਤਵੰਜਾ ਮੁਲਕਾਂ ਦੀ ਯਾਤਰਾ ਕੀਤੀ ਹੈ ਪ੍ਰਧਾਨ ਮੰਤਰੀ ਮੋਦੀ ਨੇ ਤੇ ਤਿੰਨ ਸੌ ਇਕਾਹਠ ਕਰੋੜ ਤੇ ਚੁਰਾਨਵੇਂ ਹਜ਼ਾਰ ਲੱਖ ਰੁਪਏ ਦਾ ਖਰਚਾ ਆਇਆ। ਵੀਹ ਸੌ ਚੌਵੀ ਦੇ ਵਿੱਚ ਪ੍ਰਧਾਨ ਮੰਤਰੀ ਨੇ ਗਿਆਰਾਂ ਵਿਦੇਸ਼ ਦੌਰੇ ਕੀਤੇ, ਜਿਨ੍ਹਾਂ ਦੇ ਉੱਤੇ ਇੱਕ ਸੌ ਨੌਂ ਕਰੋੜ ਤੇ ਬਤਾਲੀ ਲੱਖ ਰੁਪਏ ਖਰਚ ਆਇਆ। ਲੰਘੇ ਚਾਰ ਸਾਲਾਂ ਦੇ ਵਿੱਚ ਵਿਦੇਸ਼ਾਂ ਦੇ ਵਿੱਚ ਪ੍ਰਚਾਰ ਦੇ ਉੱਤੇ ਇੱਕ ਕਰੋੜ ਤੇ ਬਾਰਾਂ ਲੱਖ ਰੁਪਏ ਖਰਚ ਕੀਤਾ ਗਿਆ। ਤੇ ਹੁਣ ਗੌਰ ਨਾਲ ਸੁਣਿਓ ਕਿ ਪ੍ਰਧਾਨ ਮੰਤਰੀ ਨੇ ਵੀਹ ਸੌ ਚੌਦਾਂ ਤੋਂ ਲੈ ਕੇ ਵੀਹ ਸੌ ਅਠਾਰਾਂ ਤੱਕ ਸੱਠ ਮੁਲਕਾਂ ਦਾ ਦੌਰਾ ਕੀਤਾ ਸੀ। ਇਹਦੇ ਉੱਤੇ ਬਾਈ ਵੀਹ ਸੌ ਬਾਈ ਕਰੋੜ ਤੇ ਅਠਵੰਜਾ ਲੱਖ ਰੁਪਏ ਖਰਚ ਆਇਆ, ਯਾਨੀ ਕਿ ਲਗਭਗ ਹੁਣ ਤੱਕ ਪ੍ਰਧਾਨ ਮੰਤਰੀ ਸਾਹਿਬ ਦੇ ਵਿਦੇਸ਼ੀ ਦੌਰਿਆਂ ਦੇ ਉੱਤੇ ਪੱਚੀ ਸੌ ਕਰੋੜ ਰੁਪਈਆ ਖਰਚ ਆ ਚੁੱਕਿਆ। ਅਗਲੀ ਗੱਲ ਇਹ ਹੈ ਕਿ ਜਦੋਂ ਅਟਲ ਬਿਹਾਰੀ ਵਾਜਪਾਈ Bharat ਦੇ ਪ੍ਰਧਾਨ ਮੰਤਰੀ ਸੀ, ਉਹਨਾਂ ਨੇ ਆਪਣੇ ਕਾਰਜਕਾਲ ਦੇ ਵਿੱਚ ਇਕੱਤੀ ਦੇਸ਼ਾਂ ਦਾ ਦੌਰਾ ਕੀਤਾ ਸੀ, ਜਿਹਦੇ ਉੱਤੇ ਇੱਕ ਸੌ ਚੁਤਾਲੀ ਕਰੋੜ ਤੇ ਤਰਤਾਲੀ ਲੱਖ ਰੁਪਈਆ ਖਰਚ ਆਇਆ ਸੀ। ਤੇ ਵਾਜਪਾਈ ਸਾਹਿਬ ਨੇ ਵਿਦੇਸ਼ਾਂ ਦੀ ਧਰਤੀ ਦੇ ਉੱਤੇ ਇੱਕ ਸੌ ਤੇ ਇਕੱਤੀ ਦਿਨ ਗੁਜ਼ਾਰੇ ਸੀ ਪੰਜ ਸਾਲਾਂ ਦੇ ਵਿੱਚ। ਜਦੋਂ ਪ੍ਰਧਾਨ ਮੰਤਰੀ ਬਣੇ ਡਾਕਟਰ ਮਨਮੋਹਨ ਸਿੰਘ, ਉਹ ਦਸ ਸਾਲ ਪ੍ਰਧਾਨ ਮੰਤਰੀ ਰਹੇ ਆ, ਤਾਂ ਇਹਨਾਂ ਨੇ ਪੈਂਤੀ ਮੁਲਕਾਂ ਦਾ ਦੌਰਾ ਕੀਤਾ ਸੀ ਦਸ ਸਾਲਾਂ ਦੇ ਵਿੱਚ, ਜਿਹਦੇ ਉੱਤੇ ਛੇ ਸੌ ਤੇ ਨੜਿਨਵੇਂ ਕਰੋੜ ਰੁਪਈਆ ਖਰਚ ਆਇਆ। ਇਹਨਾਂ ਨੇ ਦਸ ਸਾਲਾਂ ਦੌਰਾਨ ਇੱਕ ਸੌ ਚੁਤਾਲੀ ਦਿਨ ਵਿਦੇਸ਼ੀ ਧਰਤੀ ਦੇ ਉੱਤੇ ਗੁਜ਼ਾਰੇ। ਮਤਲਬ ਇਹ ਜੀ ਕਿ ਪ੍ਰਧਾਨ ਮੰਤਰੀ ਸਾਹਿਬ ਹੁਣ ਤੱਕ ਇਕਾਨਵੇਂ ਵਿਦੇਸ਼ ਦੇਸ਼ਾਂ ਦੇ ਦੌਰੇ ਕਰ ਚੁੱਕੇ ਆ ਤੇ ਵੀਹ ਸੌ ਪੱਚੀ ਦੇ ਵਿੱਚ ਯਾਨੀ ਕਿ ਵਰਤਮਾਨ ਸਮੇਂ ਦੇ ਵਿੱਚ ਤਿੰਨ ਦੌਰਿਆਂ ਦੇ ਉੱਤੇ ਖਰਚੇ ਦਾ ਰਿਕਾਰਡ ਹਾਲੇ ਤੱਕ ਇਹਦੇ ਵਿੱਚ ਸ਼ਾਮਲ ਨਹੀਂ ਕੀਤਾ ਗਿਆ। ਪਰ ਹੁਣ ਤੱਕ ਜਨਾਬ ਨੇ, Bharat ਦੇ ਪ੍ਰਧਾਨ ਮੰਤਰੀ ਸਾਹਿਬ ਨੇ ਲਗਭਗ ਪੱਚੀ ਸੌ ਕਰੋੜ ਰੁਪਈਆ ਵੱਖ-ਵੱਖ ਦੇਸ਼ਾਂ ਦੇ ਤੋਰੇ ਫੇਰੇ ਦੇ ਉੱਤੇ ਖਰਚ ਕਰ ਦਿੱਤਾ। Bharat ਵਰਗੇ ਗਰੀਬ ਦੇਸ਼ ਦੇ ਝੋਲੀ ਦੇ ਵਿੱਚ ਪੱਚੀ ਸੌ ਕਰੋੜ ਰੁਪਏ ਦਾ ਕਰਜ਼ਾ ਜਾਂ ਕਹਿ ਲਈਏ ਖਰਚਾ ਪ੍ਰਧਾਨ ਮੰਤਰੀ ਸਾਹਿਬ ਨੇ ਪਾਇਆ। ਬਾਕੀ ਇਹਨਾਂ ਦੌਰਿਆਂ ਦੇ ਵਿੱਚੋਂ ਨਿਕਲਿਆ ਕੀ, ਦੇਸ਼ ਕਿੰਨਾ ਕੁ ਮਜ਼ਬੂਤ ਹੋਇਆ, ਵਿਦੇਸ਼ਾਂ ਦੇ ਨਾਲ ਸੰਬੰਧ ਕਿੰਨੇ ਕੁ ਸੁਖਾਵੇਂ ਹੋਏ, ਕਿਸ ਤਰੀਕੇ ਦੇ ਹਾਲਾਤ ਬਣੇ, ਕਿਹੜੇ-ਕਿਹੜੇ ਵਪਾਰਕ ਐਗਰੀਮੈਂਟ ਹੋਏ, ਕਿਹੜੀਆਂ-ਕਿਹੜੀਆਂ ਕੂਟਨੀਤਿਕ ਸੰਧੀਆਂ ਹੋਈਆਂ, ਇਹਦੇ ਬਾਰੇ ਉਹ ਜਾਣਦੇ ਆ। ਪਰ ਗਰੀਬ ਦੇ ਪੀਪੇ ਤੱਕ ਆਟਾ ਕਿੰਨਾ ਕੁ ਪਹੁੰਚਿਆ, ਗਰੀਬ ਦੀ ਪੀਪੀ ਵਿੱਚ ਤੇਲ ਕਿੰਨਾ ਕੁ ਪਹੁੰਚਿਆ, ਗਰੀਬ ਦੇ ਚੁੱਲ੍ਹੇ ਦੇ ਵਿੱਚ ਬਾਲਣ ਕਿੰਨਾ ਕੁ ਪਹੁੰਚਿਆ, ਬੇਰੁਜ਼ਗਾਰ ਤੱਕ ਰੁਜ਼ਗਾਰ ਕਿੰਨਾ ਕੁ ਪਹੁੰਚਿਆ ਤੇ ਪਿੰਡ-ਪਿੰਡ ਤੱਕ, ਗਲੀ-ਗਲੀ ਤੱਕ, ਹਰ ਥਾਂ ਤੱਕ, ਗਲੀ ਨੁੱਕੜ ਤੱਕ ਕਿੰਨਾ ਕੁ ਰੁਜ਼ਗਾਰ ਤੇ ਕਿੰਨੀਆਂ ਕੁ ਸਹੂਲਤਾਂ ਪਹੁੰਚੀਆਂ, ਇਹ ਤੁਸੀਂ ਉਂਗਲਾਂ ਦੇ ਪੋਟਿਆਂ ਦੇ ਉੱਤੇ ਆਪ ਗਿਣ ਲਓ ਕਿ ਭਾਈ ਅਸੀਂ ਵਿਸ਼ਵ ਗੁਰੂ ਕਿਹੜੇ-ਕਿਹੜੇ ਪਾਸੇ ਬਣੇ ਆ। ਮੈਂ ਇਸ ਗੱਲ ਦੇ ਉੱਤੇ ਹੈਰਾਨ ਆ ਵੀ ਪੱਚੀ ਸੌ ਕਰੋੜ ਰੁਪਈਆ ਤਾਂ ਆਪਾਂ ਗਿਆਰਾਂ ਸਾਲ ਦੇ ਵਿੱਚ ਤੋਰੇ ਫੇਰੇ ਤੇ ਲਾਤਾ। ਜਦੋਂ ਸਾਡੇ ਪਿਛਲੇ ਦਿਨੀ ਪਾਕਿਸਤਾਨ ਦੇ ਨਾਲ ਸੰਬੰਧ ਵਿਗੜੇ, ਉਦੋਂ ਸਾਡੇ ਸੰਪਰਕ ਦੇ ਵਿੱਚ ਜਾਂ ਸਾਡੇ ਹੱਕ ਦੇ ਵਿੱਚ ਇੱਕ ਵੀ ਦੇਸ਼ ਨਹੀਂ ਖੜਾ, ਤੇ ਫਿਰ ਆਪਾਂ ਯਾਰੀਆਂ ਨਿਭਾਈਆਂ ਕਿੱਥੇ, ਫਿਰ ਆਪਾਂ ਕੀ ਖੱਟਿਆ ਤੇ ਕੀ ਨਹੀਂ, ਇਹ ਲੋਕਾਂ ਦੇ ਮਨਾਂ ਵਿੱਚ ਤੈਰਦੇ ਹੋਏ ਸਵਾਲ ਆ। ਉਸ ਤੋਂ ਅਗਲੀ ਗੱਲ ਇਹ ਆ ਕਿ ਲੰਘੇ ਕੱਲ ਬਿਕਰਮ ਸਿੰਘ ਮਜੀਠੀਆ ਦਾ ਰੌਲਾ ਪੈ ਗਿਆ। ਵਿਜੀਲੈਂਸ ਨੇ ਕੱਲ ਜਸਮੀਤ ਸਿੰਘ ਦੇ ਘਰ ਦੇ ਵਿੱਚ ਜਾ ਕੇ ਛਾਪਾ ਮਾਰਿਆ, ਉਹਨਾਂ ਦੇ ਟੱਬਰ ਦੇ ਜੀਆਂ ਨਾਲ ਗੱਲਬਾਤ ਕੀਤੀ ਆ। ਤੁਸੀਂ ਕਹੋਗੇ ਜਸਮੀਤ ਸਿੰਘ ਕੌਣ? ਜਸਮੀਤ ਸਿੰਘ ਖੰਨੇ ਦਾ ਵਸਨੀਕ ਆ, ਫਤਿਹਗੜ੍ਹ ਸਾਹਿਬ ਇਹਦਾ ਪਿੱਛਾ, ਟੱਬਰ ਸਮੇਤ ਇਹ ਪਿਛਲੇ ਕੁਝ ਕੁ ਸਮੇਂ ਤੋਂ ਖੰਨਾ ਦੇ ਇੱਕ ਘਰ ਦੇ ਵਿੱਚ ਕਿਰਾਏ ਤੇ ਰਹਿ ਰਿਹਾ। ਪਰ ਰੌਲਾ ਕੀ ਆ, ਵੀਹ ਸੌ ਇੱਕੀ ਦੇ ਵਿੱਚ ਜਸਮੀਤ ਸਿੰਘ ਨੇ ਆਪਣੇ ਨਾਂ ਦੇ ਉੱਤੇ ਇੱਕ ਮੋਬਾਈਲ ਸਿਮ ਲਈ, ਜਿਵੇਂ ਕਿ ਤੁਸੀਂ ਜਾਂ ਮੈਂ ਜਾਂ ਕੋਈ ਵੀ ਲੈਂਦਾ। ਪਰ ਜਦੋਂ ਹੁਣ ਮਜੀਠੀਆ ਨੂੰ ਗ੍ਰਿਫਤਾਰ ਕੀਤਾ ਗਿਆ ਤਾਂ ਮਜੀਠੀਆ ਦੇ ਮੋਬਾਈਲ ਦੇ ਵਿੱਚੋਂ ਜਿਹੜੀ ਸਿਮ ਮਿਲੀ ਆ ਉਹ ਜਸਮੀਤ ਸਿੰਘ ਦੇ ਨਾਂ ਦੇ ਉੱਤੇ ਰਜਿਸਟਰਡ ਆ। ਯਾਨੀ ਕਿ ਵੀਹ ਸੌ ਇੱਕੀ ਦੇ ਵਿੱਚ ਜਸਮੀਤ ਸਿੰਘ ਖੰਨੇ ਵਾਲੇ ਨੇ ਜਿਹੜੀ ਸਿਮ ਲਈ ਉਹ ਮਜੀਠੀਆ ਦੇ ਮੋਬਾਈਲ ਦੇ ਵਿੱਚੋਂ ਕਿਵੇਂ ਨਿਕਲੀ ਆ, ਇਹ ਹੁਣ ਸਵਾਲਾਂ ਦਾ ਸਵਾਲ ਬਣ ਗਿਆ। ਕੀ bikramsinghmajithia ਤੇ ਜਸਮੀਤ ਸਿੰਘ ਦਾ ਕੋਈ ਕਾਰੋਬਾਰੀ ਆਧਾਰ ਆ? ਕੀ ਇਹ ਸਿਮ ਆ ਜਿਹੜੀ ਉਹ ਅਸਲ ਅਰਥਾਂ ਦੇ ਵਿੱਚ ਕੋਈ ਬਿਆਨ ਕਰਦੀ ਆ? ਕਿਉਂਕਿ ਇਹ ਵੀ ਪਤਾ ਲੱਗਾ ਵੀ ਜਦੋਂ ਬਿਕਰਮ ਮਜੀਠੀਆ ਨੂੰ ਵਿਜੀਲੈਂਸ ਨੇ ਗ੍ਰਿਫਤਾਰ ਕੀਤਾ, ਕੁਝ ਦਿਨਾਂ ਬਾਅਦ ਜਸਮੀਤ ਸਿੰਘ ਕੈਨੇਡਾ ਚਲਾ ਗਿਆ। ਹੁਣ ਵਿਜੀਲੈਂਸ ਦੇ ਮਨ ਦੇ ਵਿੱਚ ਸ਼ੱਕ ਇਹ ਵੀ ਆ ਵੀ ਕਿਤੇ ਕੋਈ ਗੜਬੜੀ ਤਾਂ ਨਹੀਂ, ਕਿਤੇ ਕਿਸੇ ਕਾਰਨ ਦੇ ਕਰਕੇ ਤਾਂ ਨਹੀਂ ਜਸਮੀਤ ਸਿੰਘ ਵਿਦੇਸ਼ ਦੇ ਵੱਲ ਭੱਜ ਗਿਆ। ਇਹ ਹੁਣ ਵਿਜੀਲੈਂਸ ਦੇ ਮਨ ਦੇ ਵਿੱਚ ਸਵਾਲ ਤੈਰ ਰਹੇ ਆ। ਉਧਰ ਬਿਕਰਮ ਸਿੰਘ ਮਜੀਠੀਆ ਦੇ ਵਕੀਲ ਦੇ ਵੱਲੋਂ ਇਹ ਗੱਲ ਕਹੀ ਗਈ ਆ, ਜਿਹੜੇ ਕਿ ਅਕਾਲੀ ਦਲ ਦੇ ਬੁਲਾਰੇ ਵੀ ਆ, ਅਰਸ਼ਦੀਪ ਸਿੰਘ ਕਲੇਰ, ਉਹਨਾਂ ਨੇ ਕਿਹਾ ਜੀ ਕਿ ਸਰਕਾਰ ਨੂੰ ਲੱਭਦਾ ਕੁਝ ਨਹੀਂ, ਪੁਲਿਸ ਨੂੰ, ਏਜੰਸੀਆਂ ਨੂੰ ਲੱਭਦਾ ਕੁਝ ਨਹੀਂ, ਇਸ ਕਰਕੇ ਉਹ ਕਹਿ ਰਹੀ ਹੈ ਵੀ ਹਨੇਰੇ 'ਚ ਡਲੇ ਮਾਰਨ ਦਾ ਕੰਮ ਕਰਦੀਆਂ ਵੀ ਭਾਈ ਕਦੇ ਨਾ ਕਦੇ ਤਾਂ ਨਿਸ਼ਾਨਾ ਵੱਜੂਗਾ। ਕੁਛ ਨਹੀਂ ਇਹਨਾਂ ਦੇ ਕੋਲ, ਕੋਈ ਸਬੂਤ ਨਹੀਂ ਇਹਨਾਂ ਦੇ ਕੋਲ, ਸਿਰਫ ਕਹਿਣ ਦੀਆਂ ਗੱਲਾਂ ਇਹਨਾਂ ਦੇ ਕੋਲ ਆ। ਵਿਜੀਲੈਂਸ ਦੇ ਵੱਲੋਂ, ਪੁਲਿਸ ਦੇ ਵੱਲੋਂ ਜੋ ਵੀ ਕੁਝ ਕਿਹਾ ਜਾ ਰਿਹਾ ਵੀ ਭਾਈ ਇੱਕ ਆਹ ਮੋਬਾਈਲ ਹੈ, ਇੱਕ ਫਲਾਨਾ ਹੈ, ਇੱਕ ਢਿੰਗੜਾ ਹੈ, ਇਹ ਗੱਲਾਂ ਕਦੇ ਵੀ ਅਦਾਲਤ ਵਿੱਚ ਟਿਕਣੀਆਂ ਨਹੀਂ, ਕਿਉਂਕਿ ਇਹਨਾਂ ਗੱਲਾਂ ਦੇ ਵਿੱਚ ਉਹ ਕਹਿੰਦੇ ਸੱਚਾਈ ਕੋਈ ਨਹੀਂ। ਇਹਨਾਂ ਗੱਲਾਂ ਨੇ, ਵਿਜੀਲੈਂਸ ਦੀਆਂ ਗੱਲਾਂ ਨੇ, ਪੁਲਿਸ ਦੀਆਂ ਗੱਲਾਂ ਨੇ ਅਦਾਲਤ ਦੇ ਵਿੱਚ ਤਾਰ-ਤਾਰ ਹੋ ਜਾਣਾ, ਉੱਥੇ ਤੂੰਬੇ ਉੱਡ ਜਾਣੇ ਇਸ ਗੱਲ ਦੇ। ਵੇਹਨੇ ਆ ਕਿ ਭਾਈ ਜਿਹੜਾ ਇਹ ਮਸਲਾ ਨਵਾਂ ਉੱਠਿਆ, ਇਸ ਮਸਲੇ ਦੇ ਵਿੱਚੋਂ ਕੀ ਕੀ ਨਿਕਲ ਕੇ ਸਾਹਮਣੇ ਆਉਂਦਾ। ਉਸ ਤੋਂ ਅਗਲੀ ਗੱਲ ਇਹ ਆ ਕਿ ਅਕਾਲੀ ਦਲ ਦੇ ਨਾਲ ਗੱਠਜੋੜ ਦੇ ਬਾਰੇ ਭਾਜਪਾ ਦੇ ਨੇਤਾ ਵੱਖੋ ਵੱਖਰੇ ਵਿਚਾਰ ਪੇਸ਼ ਕਰ ਰਹੇ ਆ।
ਦੋ ਦਿਨ ਪਹਿਲਾਂ ਅਸੀਂ SadeAala radio ਤੇ ਖਬਰ ਸਾਂਝੀ ਕੀਤੀ ਕਿ ਭਾਈ ਅਸਲ ਦੇ ਵਿੱਚ ਨਾ ਇੱਥੇ ਸੁਨੀਲ ਜਾਖੜ ਜਿਹੜੇ ਕਿ Punjab ਬੀਜੇਪੀ ਦੇ ਪ੍ਰਧਾਨ ਆ, ਉਹਨਾਂ ਨੇ ਇਹ ਗੱਲ ਕਹਿਤੀ ਹੈ ਜੀ ਕਿ ਅਸੀਂ ਅਕਾਲੀ ਦਲ ਦੇ ਨਾਲ ਗੱਠਜੋੜ ਕਰ ਸਕਦੇ ਹਾਂ। ਉਹਨਾਂ ਨੇ ਇਹ ਗੱਲ ਕਹੀ ਸੀ ਕਿ ਜਿਵੇਂ ਉੱਨੀ ਸੌ ਛਿਆਨਵੇਂ ਦੇ ਵਿੱਚ ਅਕਾਲੀ ਦਲ ਦੇ ਨਾਲ ਬੀਜੇਪੀ ਦਾ ਗੱਠਜੋੜ ਹੋਇਆ ਸੀ, ਹਾਲਾਤ ਹੁਣ ਵੀ ਉਵੇਂ ਹੀ ਆ, ਹੁਣ ਵੀ ਇਹ ਗੱਠਜੋੜ ਕਰਨਾ ਚਾਹੀਦਾ, ਕਿਉਂਕਿ ਦੋਵੇਂ ਪਾਰਟੀਆਂ ਦਾ ਜੇਕਰ ਗੱਠਜੋੜ ਹੋਊਗਾ ਤਾਂ ਇਹਦੇ ਨਤੀਜੇ ਚੰਗੇ ਆ ਸਕਦੇ ਹਨ। ਹੁਣ ਵੀ Punjab ਦੇ ਵਿੱਚ ਫਿਰਕੂ ਸਦਭਾਵਨਾ ਦੇ ਲਈ ਇਹ ਕੁਝ ਹੋਣਾ ਚਾਹੀਦਾ। ਉਹ ਕਹਿੰਦੇ ਜੀ ਕਿ ਆਪਸ ਦੇ ਵਿੱਚ ਮੁਹੱਬਤ ਦੇ ਲਈ, ਸਾਂਝ ਦੇ ਲਈ, Punjab ਦੀ ਤਰੱਕੀ ਦੇ ਲਈ ਇਹ ਗੱਠਜੋੜ ਸਮੇਂ ਦੀ ਲੋੜ ਆ। ਜਾਖੜ ਸਾਹਿਬ ਨੇ ਪਹਿਲਾਂ ਵੀ ਬੜੀ ਵਾਰ ਇੰਟਰਵਿਊਜ਼ ਦੇ ਵਿੱਚ ਇਹ ਗੱਲ ਕਹੀ ਆ। ਹੁਣ ਜਾਖੜ ਸਾਹਿਬ ਜਿਹੜੇ ਕਿ Punjab ਬੀਜੇਪੀ ਦੇ ਪ੍ਰਧਾਨ ਆ, ਉਹ ਤਾਂ ਗੱਠਜੋੜ ਦੇ ਪੱਖ ਦੇ ਵਿੱਚ ਆ। ਜਿਹੜੇ ਹੁਣੇ-ਹੁਣੇ ਕਾਰਜਕਾਰੀ ਪ੍ਰਧਾਨ ਬਣਾਏ ਗਏ ਆ ਅਸ਼ਵਨੀ ਸ਼ਰਮਾ, ਉਹਨਾਂ ਨੂੰ ਪੱਤਰਕਾਰਾਂ ਨੇ ਪੁੱਛਿਆ, ਉਹ ਕਹਿੰਦੇ ਜੀ ਬਿਲਕੁਲ ਗੱਠਜੋੜ ਨਹੀਂ ਚਾਹੀਦਾ। ਉਹ ਕਹਿੰਦੇ ਜੀ ਅਕਾਲੀ ਦਲ ਦੇ ਨਾਲ ਜਦੋਂ ਉੱਨੀ ਸੌ ਛਿਆਨਵੇਂ ਚ ਗੱਠਜੋੜ ਹੋਇਆ ਸੀ, ਉਦੋਂ ਅਕਾਲੀ ਦਲ ਦੀ ਪੁੱਛ ਪ੍ਰਤੀਤ ਸੀ, ਹੁਣ ਇਹਨੂੰ ਪੁੱਛਦਾ ਕੌਣ ਆ? ਉਹਨਾਂ ਨੇ ਇਹ ਗੱਲ ਕਹੀ ਹੈ ਜੀ ਕਿ ਇੱਕ ਸੌ ਸਤਾਰਾਂ ਸੀਟਾਂ ਦੇ ਉੱਤੇ ਅਸੀਂ ਇਕੱਲੇ ਹੀ ਚੋਣ ਲੜਾਂਗੇ, ਯਾਨੀ ਕਿ ਬੀਜੇਪੀ ਇਕੱਲਿਆਂ ਚੋਣ ਲੜੂਗੀ, ਤੇ ਬੀਜੇਪੀ ਇਸ ਗੱਲ ਦੇ ਸਮਰੱਥ ਹੈ ਕਿ ਇਹ ਇਕੱਲਿਆਂ ਹੀ ਚੋਣ ਲੜੇ, ਇਹ ਇਕੱਲਿਆਂ ਹੀ ਜਿੱਤੇ, ਇਹ ਇਕੱਲਿਆਂ ਹੀ ਜਲਵਾ ਪੇਸ਼ ਕਰਨ ਦੇ ਸਮਰੱਥ ਹੈ। ਅਸ਼ਵਨੀ ਸ਼ਰਮਾ ਸਾਹਿਬ ਦੀ ਮਰਜ਼ੀ, ਹਾਲਾਂਕਿ ਉਹਨਾਂ ਦੀ ਮਰਜ਼ੀ ਚੱਲਣੀ ਨਹੀਂ, ਕਿਉਂਕਿ ਹਾਈ ਕਮਾਨ ਨੇ, ਪ੍ਰਧਾਨ ਮੰਤਰੀ ਸਾਹਿਬ ਨੇ, ਜੇਪੀ ਨੱਡਾ ਨੇ, ਅਮਿਤ ਸ਼ਾਹ ਨੇ ਫੈਸਲਾ ਕਰਨਾ ਕਿ ਭਾਈ ਕਿਹਦੇ ਨਾਲ ਗੱਠਜੋੜ ਕਰਨਾ ਜਾਂ ਬਿਲਕੁਲ ਨਹੀਂ ਕਰਨਾ। ਪਰ ਤੁਸੀਂ ਇਹ ਦੇਖ ਲਓ ਜੀ ਕਿ ਗੱਠਜੋੜ ਕਰੋ ਨਾ ਕਰੋ, ਪਿਛਲੀਆਂ ਕੁਝ ਚੋਣਾਂ ਦੇ ਵਿੱਚ ਬੀਜੇਪੀ ਦੇ ਪੱਲੇ ਕੀ ਪਿਆ? ਜੇ ਅਕਾਲੀਆਂ ਦੇ ਪੱਲੇ ਕੁਝ ਨਹੀਂ ਤਾਂ ਬੀਜੇਪੀ ਦੇ ਪੱਲੇ ਵੀ ਕੁਝ ਨਹੀਂ। ਤੁਸੀਂ ਇਹ ਗੱਲ ਕਹਿੰਦੇ ਜੀ ਇੱਕ ਸੌ ਸਤਾਰਾਂ ਸੀਟਾਂ ਦੇ ਉੱਤੇ ਇਕੱਲਿਆਂ ਚੋਣ ਲੜਾਂਗੇ, ਬਿਲਕੁਲ ਲੜਨੀ ਚਾਹੀਦੀ ਆ, ਪਰ ਉਹਦੇ ਵਿੱਚ ਜਿੱਤੋਗੇ ਕਿੰਨੀਆਂ? ਨਾ ਇਕੱਲਿਆਂ ਨੂੰ ਇਸ ਵੇਲੇ ਬੀਜੇਪੀ ਨੂੰ ਕੋਈ ਬੇਰਾਂ ਵੱਟੇ ਪੁੱਛਦਾ ਤੇ ਨਾ ਅਕਾਲੀਆਂ ਨੂੰ। ਸਮੇਂ ਦੀ ਲੋੜ ਇਹ ਹੈ ਜੀ ਕਿ ਦੋਵੇਂ ਧਿਰਾਂ ਇਕੱਠੀਆਂ ਹੋ ਜਾਣ, ਬਾਕੀ ਇਹ ਇਕੱਠੀਆਂ ਹੁੰਦੀਆਂ ਕਿ ਨਹੀਂ ਹੁੰਦੀਆਂ ਇਹ ਸਮੇਂ ਦੇ ਉੱਤੇ ਨਿਰਭਰ ਕਰਦੀ ਗੱਲ ਹੈ। ਅਗਲੀ ਖਬਰ ਭਾਈ ਹੋਰ ਆ, ਉਹ ਇਹ ਹੈ ਜੀ ਕਿ ਇਕੱਤੀ ਬਿੱਲ ਆ ਜਿਹੜੇ ਕਦੇ ਕਾਨੂੰਨ ਨਹੀਂ ਬਣੇ। ਮੀਡੀਆ ਦੇ ਵਿੱਚ ਇੱਕ ਬੜੀ ਵੱਡੀ ਰਿਪੋਰਟ ਆਈ ਆ ਕਿ Punjab ਦੀ ਵਿਧਾਨ ਸਭਾ ਦੇ ਵਿੱਚ ਸਮੇਂ-ਸਮੇਂ ਦੇ ਉੱਤੇ ਪੇਸ਼ ਹੋਏ ਇਕੱਤੀ ਬਿੱਲ ਕਦੇ ਵੀ ਕਾਨੂੰਨ ਨਹੀਂ ਬਣੇ। ਉਹਦੇ ਪਿੱਛੇ ਕਾਰਨ ਕਈ ਆ। ਹੁਣ ਵੀ ਆਪਾਂ ਜਾਣਦੇ ਕਿ ਵਿਧਾਨ ਸਭਾ ਦੇ ਸੈਸ਼ਨ ਦੇ ਵਿੱਚ ਬੇਅਦਬੀ ਦੇ ਮਾਮਲੇ ਦੇ ਉੱਤੇ ਕਾਨੂੰਨ ਬਣਾਉਣ ਵਾਸਤੇ ਬਿੱਲ ਪੇਸ਼ ਕੀਤਾ ਗਿਆ, ਇਹ ਬਿੱਲ ਪਾਸ ਨਹੀਂ ਹੋਇਆ। ਛੇ ਮਹੀਨੇ ਲੋਕਾਂ ਦੀ, ਧਰਮ ਗੁਰੂਆਂ ਦੀ ਰਾਏ ਲੈਣ ਦੇ ਵਾਸਤੇ, ਤੇ ਪਤਾ ਲੱਗਾ ਕਿ ਇਹਨਾਂ ਨੇ ਸਿਲੈਕਟ ਕਮੇਟੀ ਬਣਾਤੀ, ਜਿਹਦੀ ਕਿ ਲੰਘੇ ਕੱਲ ਪਹਿਲੀ ਮੀਟਿੰਗ ਹੋਈ ਆ ਡਾਕਟਰ ਇੰਦਰਬੀਰ ਸਿੰਘ ਨਿੱਝਰ ਦੀ ਅਗਵਾਈ 'ਚ। ਹੁਣ ਦੇਖੋ ਕਮੇਟੀ ਬਣਾਤੀ ਆ, ਕਮੇਟੀ ਤੋਂ ਬਾਅਦ ਕੀ ਕੰਮ ਹੁੰਦਾ? ਇਹ ਬਿੱਲ ਛੇ ਮਹੀਨੇ ਬਾਅਦ ਫਿਰ ਵਿਧਾਨ ਸਭਾ ਦੇ ਵਿੱਚ ਪੇਸ਼ ਹੋਊਗਾ, ਸ਼ਾਇਦ ਪਾਸ ਵੀ ਹੋ ਜਾਵੇ। ਜੇ ਪਾਸ ਹੋ ਗਿਆ ਤਾਂ ਰਾਜਪਾਲ ਸਾਹਿਬ ਦੀ ਮੇਜ਼ ਤੇ ਜਾਊ। ਜੇ ਉਦੋਂ ਤੱਕ ਗੁਲਾਬ ਚੰਦ ਕਟਾਰੀਆ ਹੀ Punjab ਦੇ ਰਾਜਪਾਲ ਹੋਏ ਤੇ ਉਹਨਾਂ ਨੇ ਸਾਈਨ ਕਰਤੇ ਤਾਂ ਫਿਰ ਇਹ ਜਾਊਗਾ ਜੀ ਕਾਨੂੰਨ ਬਣਨ ਵਾਸਤੇ ਬਿੱਲ ਰਾਸ਼ਟਰਪਤੀ ਦ੍ਰੋਪਦੀ ਮੁਰਮੂ ਦੀ ਮੇਜ਼ ਤੇ।
ਤੇ ਰਾਸ਼ਟਰਪਤੀ ਦ੍ਰੋਪਦੀ ਮੁਰਮੂ ਕਿਉਂ ਇਹਨੂੰ ਮਨਜ਼ੂਰ ਕਰਨਗੇ, ਕਿਉਂ ਇਹਨੂੰ ਪਾਸ ਕਰਨਗੇ ਜਾਂ ਨਹੀਂ ਪਾਸ ਕਰਨਗੇ, ਇਹ ਸਮਾਂ ਬਿਆਨ ਕਰੂਗਾ। ਕਿਉਂਕਿ ਹੁਣ ਤੱਕ ਵੱਖ-ਵੱਖ ਤਰ੍ਹਾਂ ਦੇ ਵੱਖ-ਵੱਖ ਮਾਮਲਿਆਂ ਦੇ ਇਕੱਤੀ ਬਿੱਲ ਆ ਜਿਹੜੇ, ਉਹਨਾਂ ਦੇ ਵਿੱਚੋਂ ਕਈ ਰਾਜਪਾਲ ਦੀ ਮੇਜ਼ ਤੇ ਗਵਾਚ ਗਏ, ਕਈ ਰਾਸ਼ਟਰਪਤੀ ਦੀ ਮੇਜ਼ ਤੇ ਗਵਾਚ ਗਏ। ਸਿਰਫ ਤੇ ਸਿਰਫ Punjab ਦੀ ਜਾਂ ਸੂਬੇ ਦੀ ਕੋਈ ਵੀ ਸਰਕਾਰ ਹੋਵੇ, ਉਹ ਲੋਕਾਂ ਦੀਆਂ ਨਜ਼ਰਾਂ ਵਿੱਚ ਚੰਗੇ ਬਣਨ ਦੀ ਖਾਤਰ ਇਹ ਗੱਲ ਕਹਿ ਦਿੰਦੀ ਆ ਕਿ ਭਾਈ ਬਿੱਲ ਅਸੀਂ ਆਪਦੇ ਵੱਲੋਂ ਤਾਂ ਪੇਸ਼ ਕਰ ਦਿੱਤਾ, ਅਸੀਂ ਤਾਂ ਬਿੱਲ ਪਾਸ ਕਰਤਾ, ਸਾਡੇ ਹਿੱਸੇ ਦੇ ਵਿੱਚ ਜੋ ਕੁਝ ਸੀ ਅਸੀਂ ਤਾਂ ਉਹ ਆਪਣੇ ਵੱਲੋਂ ਵੱਧ ਤੋਂ ਵੱਧ ਕਰਤਾ, ਹੁਣ ਤਾਂ ਭਾਈ ਇਹ ਉਹਨਾਂ ਦੀ ਮਰਜ਼ੀ ਆ, ਉਹ ਕੁਝ ਕਰਦੇ ਨਹੀਂ, ਰਾਜਪਾਲ ਨਹੀਂ ਕਰਦੇ, ਰਾਸ਼ਟਰਪਤੀ ਨਹੀਂ ਕਰਦੇ। ਇਹ ਸਿਰਫ ਤੇ ਸਿਰਫ ਆਪਦੇ ਗਲੋਂ ਗਲਾਵਾਂ ਲਾਹ ਕੇ ਲੋਕਾਂ ਦੀਆਂ ਨਜ਼ਰਾਂ ਵਿੱਚ ਚੰਗੇ ਬਣਨ ਦਾ ਇੱਕ ਡਰਾਮਾ ਹੁੰਦਾ, ਜਿਹੜਾ ਕਿ ਸਾਰੀਆਂ ਹੀ ਸਰਕਾਰਾਂ ਅਕਾਲੀਆਂ ਨੇ ਵੀ ਕੀਤਾ ਤੇ ਕਾਂਗਰਸੀਆਂ ਨੇ ਵੀ ਤੇ ਆਪ ਵਾਲੇ ਵੀ ਕਰ ਰਹੇ ਆ। ਅਕਾਲੀਆਂ ਦੇ ਵੱਲੋਂ ਬੇਅਦਬੀ ਦੇ ਮਾਮਲੇ ਤੇ ਕਾਨੂੰਨ ਬਣਾਉਣ ਦੇ ਲਈ ਬਿੱਲ ਪਾਸ ਕੀਤਾ ਗਿਆ, ਇਹ ਰਾਸ਼ਟਰਪਤੀ ਦੀ ਮੇਜ਼ ਤੇ ਪਿਆ। ਕਾਂਗਰਸੀਆਂ ਨੇ ਬਿੱਲ ਪਾਸ ਕੀਤਾ, ਉਸ ਤੋਂ ਬਾਅਦ ਇਹ ਵੀ ਰਾਸ਼ਟਰਪਤੀ ਦੀ ਮੇਜ਼ ਤੇ ਪਿਆ। ਤੇ ਹੁਣ ਵਾਲਾ ਬਿੱਲ ਪਤਾ ਨਹੀਂ ਕਦੋਂ ਰਾਜਪਾਲ ਕੋਲੇ ਜਾਣਾ ਤੇ ਕਦੋਂ ਰਾਸ਼ਟਰਪਤੀ ਕੋਲੇ ਜਾਣਾ। ਮਤਲਬ ਇਹ ਹੈ ਕਿ ਇਹ ਇੱਕ ਪਖੰਡਬਾਜ਼ੀ ਤੋਂ ਬਿਨਾਂ ਕੁਝ ਨਹੀਂ। Punjab ਦੇ ਵੱਖ-ਵੱਖ ਮੁੱਦਿਆਂ ਦੇ ਉੱਤੇ ਇਕੱਤੀ ਬਿੱਲ ਪਹਿਲਾਂ ਰੁਲ ਰਹੇ ਆ ਤੇ ਪਤਾ ਨਹੀਂ ਕਿੰਨੇ ਇਕੱਤੀ ਹੋਰ ਰੁਲਣੇ ਆ। ਇਹ ਪਖੰਡਬਾਜ਼ੀ ਤੋਂ ਬਿਨਾਂ ਜੇਕਰ ਕੁਝ ਹੁੰਦਾ ਤਾਂ ਇਹਦਾ ਹੁਣ ਤੱਕ ਸਿੱਟਾ ਨਿਕਲਿਆ ਆਉਂਦਾ। ਇਹ ਸਿੱਟਾ ਨਿਕਲਣ ਦੀ ਸੰਭਾਵਨਾ ਕੋਈ ਨਹੀਂ, ਬਾਕੀ ਸਮਾਂ ਦੱਸੂਗਾ ਬਣਦਾ ਕੀ ਆ। ਫਿਲਹਾਲ ਤਾਂ ਇਹ ਗੱਲ ਆ ਵੀ ਭਾਈ ਲੋਕ ਸੋਚਦੇ ਆ ਵੀ ਬੇਅਦਬੀ ਦੇ ਮਾਮਲੇ ਦੇ ਵਿੱਚ ਬਣੂਗਾ ਕੀ, ਪਰ ਹਾਂ ਤਿੰਨ ਸੌ ਤੋਂ ਉੱਤੇ ਦਿਨ ਹੋ ਗਿਆ ਸਮਾਣਾ ਦੇ ਟਾਵਰ ਦੇ ਉੱਤੇ, ਬੀ ਐਸ ਐਨ ਐਲ ਦੇ ਟਾਵਰ ਦੇ ਉੱਤੇ ਬੈਠੇ ਗੁਰਜੀਤ ਸਿੰਘ ਖਾਲਸਾ ਨੂੰ, ਜਿਹੜਾ ਇਸੇ ਮੰਗ ਦੇ ਵਿੱਚ ਬੈਠਾ ਕਿ ਭਾਈ ਬੇਅਦਬੀ ਦੇ ਮਾਮਲੇ ਤੇ ਸਖਤ ਕਾਨੂੰਨ ਬਣੇ, ਉਹਦੀ ਕਿਸੇ ਨੇ ਬਾਤ ਨਹੀਂ ਪੁੱਛੀ। ਉਹ ਬੰਦਾ ਮਰਨ ਕਿਨਾਰੇ ਆ, ਕਈ ਵਾਰੀ ਬੇਹੋਸ਼ ਹੋਇਆ, ਉਹਨੇ ਕਿਹਾ ਜੀ ਮੈਂ ਟਾਵਰ ਤੋਂ ਮਰਨਾ ਮਨਜ਼ੂਰ ਕਰੂੰਗਾ ਡਿੱਗ ਕੇ, ਪਰ ਜਿੰਨੀ ਦੇਰ ਤੱਕ ਕਾਨੂੰਨ ਨਹੀਂ ਬਣਦਾ ਮੈਂ ਇੱਥੋਂ ਉਤਰਨਾ ਨਹੀਂ। ਤੇ ਉਹਦੀ ਕਿਸੇ ਨੇ ਸਾਰ ਨਹੀਂ ਲਈ। ਉਹਦੇ ਕੋਲੋਂ ਹੋ ਹੋ ਕੇ ਸਾਰੇ ਮੁੜ ਆਉਂਦੇ ਆ, ਨਾਲ ਦੇ ਪਿੰਡਾਂ 'ਚ ਜਾ ਕੇ ਵਿਧਾਇਕ ਮੁੜ ਆਉਂਦੇ ਆ, ਪਰ ਉਸ ਬੰਦੇ ਦੀ ਕਿਸੇ ਨੇ ਸਾਰ ਨਹੀਂ ਲਈ ਤੇ ਨਾ ਹੀ ਪੰਜਾਬੀਆਂ ਦੇ ਵੱਡੇ ਹਿੱਸੇ ਨੇ ਸਾਰ ਲਈ। ਜਿਹੜੇ ਕਹਿੰਦੇ ਜੀ ਕਿ ਬੇਅਦਬੀ ਦੇ ਮਾਮਲੇ ਤੇ ਮਨ ਦੁਖੀ ਬਹੁਤ ਆ, ਉਹਨਾਂ ਦੇ ਵਿੱਚੋਂ ਵੀ ਕੋਈ ਨਾ ਮਾਤਰ ਹੀ ਗਿਆ। ਅਗਲੀ ਗੱਲ ਇਹ ਹੈ ਜੀ ਕਿ ਦੇਖੋ Punjab ਦੇ ਵਿੱਚ ਮੀਂਹ ਪੈ ਰਹੇ ਆ, ਹਾਲੇ ਹੋਰ ਪੈਣੇ ਆ, ਪਰ Punjab ਦੇ ਵਿੱਚ ਅੱਖ ਦੇ ਫੋਰ ਦੇ ਵਿੱਚ ਕੀ ਤੋਂ ਕੀ ਵਾਪਰ ਗਿਆ। ਅਜਨਾਲੇ ਦੇ ਵੱਲੋਂ ਖਬਰ ਆਈ ਆ, ਸਰਹਿੰਦ ਨਹਿਰ ਦੇ ਪੁਲ ਦੇ ਉੱਤੇ ਇੱਥੇ ਰੇਲਿੰਗ ਨਹੀਂ ਲੱਗੀ, ਜਿਹਨੂੰ ਆਪਾਂ ਗ੍ਰਿਲ ਕਹਿ ਦਿੰਦੇ ਆ, ਵੀ ਭਾਈ ਉਹ ਨਹੀਂ ਲੱਗੀ ਜਿਹਦੇ ਕਰਕੇ ਲੋਕ ਡਿੱਗਣੋਂ ਬਚ ਸਕਣ। ਇੱਥੇ ਬੰਦਾ ਆਪਦੀ ਘਰਵਾਲੀ ਤੇ ਦੋ ਬੱਚਿਆਂ ਦੇ ਸਮੇਤ ਮੋਟਰਸਾਈਕਲ ਤੇ ਜਾ ਰਿਹਾ, ਕਿਉਂਕਿ ਮੀਂਹ ਪਿਆ, ਚਿੱਕੜ ਚੁੱਲ੍ਹਾ ਹੋਇਆ, ਠੇਕੇਦਾਰ ਨੇ ਮਿੱਟੀ ਪਾਈ ਇੱਥੇ, ਉੱਥੇ ਹੋਰ ਗਾਰਾ ਬਣ ਗਿਆ। ਉਹ ਜਦੋਂ ਆਪਦੀ ਵਹੁਟੀ ਤੇ ਆਪਦੀ ਚਾਰ ਸਾਲ ਦੇ ਬੱਚੇ ਮੁੰਡੇ ਸਮੇਤ ਗੁਰਭੇਜ ਸਿੰਘ ਤੇ ਦੋ ਸਾਲ ਦੀ ਬੱਚੀ ਨਿਮਰਤ ਕੌਰ ਦੇ ਸਮੇਤ ਜਾ ਰਿਹਾ, ਉਹਦਾ ਮੋਟਰਸਾਈਕਲ ਤਿਲਕ ਗਿਆ, ਰੇਲਿੰਗ ਨਹੀਂ, ਇਸ ਕਰਕੇ ਉਹਦੀ ਘਰਵਾਲੀ ਤੇ ਦੋਵੇਂ ਬੱਚੇ ਨਹਿਰ 'ਚ ਡਿੱਗ ਗਏ। ਉਹਨੇ ਆਪਦੇ ਪਰਿਵਾਰ ਨੂੰ ਬਚਾਉਣ ਲਈ ਨਹਿਰ ਦੇ ਵਿੱਚ ਛਾਲ ਮਾਰੀ ਤੇ ਉਹਦੀ ਬੱਚੀ ਆ ਜਿਹੜੀ ਉਹ ਵੀ ਨਹੀਂ ਮਿਲੀ ਤੇ ਉਹਦਾ ਮੁੰਡਾ ਵੀ ਨਹੀਂ ਮਿਲਿਆ। ਹਾਂ, ਘਰਵਾਲੀ ਉਹਦੀ ਅੱਗੇ ਝਾੜੀਆਂ 'ਚ ਜਾ ਕੇ ਫਸ ਗਈ, ਉਹ ਬਚ ਗਈ, ਬੰਦਾ ਵੀ ਬਚ ਗਿਆ, ਪਰ ਹੁਣ ਉਹਦੀ ਜਿਹੜੀ ਦੋ ਸਾਲ ਦੀ ਬੱਚੀ ਆ ਨਿਮਰਤ ਕੌਰ, ਉਹਦੀ ਲਾਸ਼ ਗੋਤਾਖੋਰਾਂ ਨੇ ਬਾਹਰ ਕੱਢ ਲਈ ਆ। ਮੁੰਡਾ ਹਾਲੇ ਤੱਕ ਚਾਰ ਸਾਲ ਦਾ ਗੁਰਭੇਜ ਸਿੰਘ ਲੱਭਿਆ ਨਹੀਂ।
ਜਦੋਂ ਹੁਣ ਬੱਚੀ ਦੀ ਲਾਸ਼ ਮਿਲ ਗਈ ਆ ਤੇ ਖਬਰ ਨਵੀਂ ਆ ਗਈ ਜੀ, ਕਹਿੰਦੇ ਉੱਥੇ ਜਿਹੜਾ ਨਹਿਰ ਦਾ ਪੁਲ ਆ ਉੱਥੇ ਰੇਲਿੰਗ ਲਾਉਣ ਦਾ ਕੰਮ ਸ਼ੁਰੂ ਕਰਤਾ ਠੇਕੇਦਾਰ ਨੇ। ਮਤਲਬ ਇਹ ਆ ਵੀ ਦੋ ਤਿੰਨ ਜਾਣੇ ਮਰਨ ਤੇ ਫਿਰ ਉਸ ਤੋਂ ਬਾਅਦ ਆਪਾਂ ਮਸਲਾ ਹੱਲ ਕਰਦੇ ਆ। ਕਦੇ ਸੜਕ ਆ ਜਿਹੜੀ ਉੱਥੇ ਹਾਦਸੇ ਤੋਂ ਬਾਅਦ ਜਦੋਂ ਬੰਦੇ ਮਰ ਜਾਂਦੇ ਆਪਾਂ ਕਹਿੰਦੇ ਨੇ ਜੀ ਹੁਣ ਇਹਦੇ ਤੇ ਪੱਚ ਲਾਉਣੇ ਆ, ਹੁਣ ਨਵੀਂ ਬਣਾ ਦਿੰਨੇ ਆ। ਕਦੇ ਕੋਈ ਬਹੁਤ ਵੱਡਾ ਹਾਦਸਾ ਵਾਪਰ ਜੇ ਫਿਰ ਆਪਾਂ ਕਹਿੰਦੇ ਜੀ ਹੁਣ ਆਪਾਂ ਇਹਦੀ ਮੁਰੰਮਤ ਕਰਦੇ ਆ। ਯਾਨੀ ਕਿ ਬੰਦੇ ਮਾਰਾਂਗੇ ਮਰਵਾਵਾਂਗੇ ਤਾਂ ਜਾ ਕੇ ਮਸਲੇ ਦਾ ਅਗਲਾ ਹੱਲ ਹੋਊਗਾ। ਉਸ ਤੋਂ ਅਗਲੀ ਗੱਲ ਹੈ ਜੀ ਕਿ ਜਿਹੜਾ ਹਲਵਾਰੇ ਦਾ ਅੰਤਰਰਾਸ਼ਟਰੀ ਏਅਰਪੋਰਟ ਬਣਾਇਆ ਇਹਨਾਂ ਨੇ, ਉਹਦਾ ਉਦਘਾਟਨ ਹੋਣਾ ਸੀ, ਪ੍ਰਧਾਨ ਮੰਤਰੀ ਸਾਹਿਬ ਨੇ ਵਰਚੁਅਲ ਤਰੀਕੇ ਨਾਲ ਕਰਨਾ ਸੀ ਸਤਾਈ ਤਰੀਕ ਨੂੰ। ਪ੍ਰਧਾਨ ਮੰਤਰੀ ਸਾਹਿਬ ਚਲੇ ਗਏ ਜੀ ਉੱਡ ਕੇ ਇਸ ਵੇਲੇ ਇੰਗਲੈਂਡ ਦੇ ਵਿੱਚ, ਉਹਨਾਂ ਨੇ ਮੁੜਨਾ ਹੈਗਾ ਜੀ ਛੱਬੀ ਤਰੀਕ ਨੂੰ। ਸਤਾਈ ਤਰੀਕ ਤੋਂ ਕਹਿੰਦੇ ਜੀ ਉਹਨਾਂ ਨੇ ਬਿਹਾਰ ਦੇ ਵਿੱਚ ਚੋਣਾਂ 'ਚ ਬਿਜ਼ੀ ਹੋ ਜਾਣਾ ਤੇ ਸਤਾਈ ਤਰੀਕ ਵਾਲਾ ਜਿਹੜਾ ਵਰਚੁਅਲ ਤਰੀਕੇ ਦਾ ਉਦਘਾਟਨ ਉਹ ਅੱਗੇ ਪੈ ਗਿਆ, ਉਹ ਪਤਾ ਨਹੀਂ ਕਦੋਂ ਤੱਕ ਅੱਗੇ ਪੈ ਗਿਆ। ਪਰ ਜਿਹੜਾ ਇਹ ਹਲਵਾਰੇ ਦਾ ਏਅਰਪੋਰਟ ਹੈ ਇਹ ਭਾਈ ਨਹੀਂ ਸ਼ੁਰੂ ਹੋਊਗਾ, ਇਹਦਾ ਵਰਚੁਅਲ ਉਦਘਾਟਨ ਹੁਣ ਸਤਾਈ ਤਰੀਕ ਨੂੰ ਨਹੀਂ ਹੋਣਾ। ਹੁਣ ਇਹ ਕਦੋਂ ਹੋਊ ਸਮਾਂ ਦੱਸੂਗਾ, ਪਰ Punjab ਦੇ ਕਈ ਮੰਤਰੀ ਟਾਹਰਾਂ ਮਾਰੀ ਜਾਂਦੇ ਸੀ ਕਿ ਭਾਈ ਸਾਡੇ ਕਹਿਣੇ ਦੇ ਉੱਤੇ ਬਣਿਆ, ਇਹ ਤਾਂ ਕਰਕੇ ਬਣਿਆ, ਅਸੀਂ ਇਹਦੇ ਲਈ ਬੜਾ ਯਤਨ ਕੀਤੇ, ਅਸੀਂ ਇਹਦੇ ਲਈ ਫਲਾਂ ਕੀਤਾ, ਅਸੀਂ ਇਹਦੇ ਲਈ ਢੀਂਗ ਕੀਤਾ। ਪਰ ਹੁਣ ਦੇਖਦੇ ਭਾਈ ਆਉਂਦੇ ਸਮੇਂ ਦੇ ਵਿੱਚ ਕੀ ਬਣਦਾ। ਪਰ ਕੁੱਲ ਮਿਲਾ ਕੇ ਗੱਲ ਇਹ ਆ ਵੀ ਇਹ ਉਦਘਾਟਨ ਰੁਕ ਗਿਆ। ਇਹ ਉਦਘਾਟਨ ਆਉਂਦੇ ਸਮੇਂ ਦੇ ਵਿੱਚ ਕਦੋਂ ਹੁੰਦਾ ਇਹ ਹੁਣ ਸਮਾਂ ਬਿਆਨ ਕਰੂਗਾ, ਇਹਦੇ ਬਾਰੇ ਕੋਈ ਜਾਣਕਾਰੀ ਨਹੀਂ ਆ। ਅਗਲੀ ਜਾਣਕਾਰੀ ਜੀ ਕਿ ਅੱਜ Punjab ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਘਰ ਦੇ ਵਿੱਚ ਕੈਬਨਿਟ ਦੀ ਮੀਟਿੰਗ ਹੋਣੀ ਆ। ਇਸ ਮੀਟਿੰਗ ਦੇ ਵਿੱਚ ਕਹਿੰਦੇ ਜੀ Punjab ਪੱਖੀ ਕਈ ਮੁੱਦੇ ਵਿਚਾਰੇ ਜਾ ਸਕਦੇ ਆ, ਕਈ ਮਸਲੇ ਹੱਲ ਕੀਤੇ ਜਾ ਸਕਦੇ ਆ, ਪਰ ਲੈਂਡ ਪੂਲਿੰਗ ਨੀਤੀ ਦੇ ਉੱਤੇ ਇਸ ਵੇਲੇ ਰੌਲਾ ਪਿਆ। ਉਹ ਇਹ ਰੌਲਾ ਪੈ ਗਿਆ ਕਿਉਂਕਿ Punjab ਦੀ ਸਰਕਾਰ ਆ ਜਿਹੜੀ ਉਹ ਇਹ ਗੱਲ ਕਹਿੰਦੀ ਹੈ ਕਿਸਾਨ ਦਾ ਮਨ ਹੈ ਜ਼ਮੀਨ ਦੇਵੇ, ਨਹੀਂ ਮਨ ਜ਼ਮੀਨ ਨਾ ਦੇਵੇ ਡਿਵੈਲਪਮੈਂਟ ਦੇ ਲਈ। ਜਦ ਕਿ ਜਗਰਾਉਂ ਵੱਲ ਦੇ ਇੱਕ ਤਹਿਸੀਲਦਾਰ ਦੇ ਸਾਈਨਾਂ ਵਾਲੀ ਚਿੱਠੀ ਵਾਇਰਲ ਹੋਈ ਹੈ ਸੋਸ਼ਲ ਮੀਡੀਆ ਤੇ, ਜਿਹਦੇ ਵਿੱਚ ਤਹਿਸੀਲਦਾਰ ਸਾਹਿਬ ਨੇ ਗੱਲ ਕਹੀ ਹੈ ਕਿ ਜਗਰਾਉਂ ਦੇ ਫਲਾਣੇ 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 ਪਿੰਡ ਜਿਹੜੇ ਕਿ ਇਸ ਵੇਲੇ ਲੈਂਡ ਪੂਲਿੰਗ ਨੀਤੀ ਤਹਿਤ ਆਏ ਆ, ਇਹਨਾਂ ਪਿੰਡਾਂ ਦੀ ਸੀ ਐਲ ਯੂ ਜਾਰੀ ਨਾ ਕੀਤੀ ਜਾਵੇ। ਯਾਨੀ ਕਿ ਜੇ ਸੀ ਐਲ ਯੂ ਜਾਰੀ ਨਾ ਹੋਈ ਤੇ ਫਿਰ ਉਸ ਤੋਂ ਬਾਅਦ ਕਿਸਾਨ ਆਪਣੀ ਜ਼ਮੀਨ ਵੇਚ ਵੱਟ ਨਹੀਂ ਸਕਦਾ। ਸਰਕਾਰ ਇੱਕ ਪਾਸੇ ਕਹਿੰਦੀ ਹੈ ਕਿ ਭਾਈ ਇਹ ਮਰਜ਼ੀ ਕਿਸਾਨ ਦੀ, ਦੂਜੇ ਪਾਸੇ ਭਾਈ ਸੀ ਐਲ ਯੂ ਜਾਰੀ ਨਾ ਕੀਤੀ ਜਾਵੇ। ਇਹਦਾ ਮਤਲਬ ਕਿਸਾਨ ਦੇ ਨਾਲ ਅੰਦਰ ਖਾਤੇ ਹੇਰਾਫੇਰੀ ਹੋ ਰਹੀ ਹੈ। ਇਸੇ ਗੱਲ ਕਰਕੇ ਕਿਸਾਨ ਆਗੂਆਂ ਨੇ, ਸੰਯੁਕਤ ਕਿਸਾਨ ਮੋਰਚੇ ਨੇ ਕਿਹਾ ਕਿ ਤੀਹ ਤਰੀਕ ਨੂੰ ਯਾਨੀ ਕਿ ਅਸੀਂ ਤੀਹ ਜੁਲਾਈ ਨੂੰ ਪੂਰੇ Punjab ਦੇ ਵਿੱਚ ਟਰੈਕਟਰ ਮਾਰਚ ਕਰਨਾ। ਵੇਹਨੇ ਆ ਭਾਈ ਇਹਦੇ ਵਿੱਚੋਂ ਨਤੀਜੇ ਕੀ ਆਉਂਦੇ ਆ। Punjab ਦੀਆਂ ਫਿਲਮਾਂ ਦੀ ਗੱਲ ਕਰੀਏ ਤਾਂ Punjabi ਫਿਲਮਾਂ ਜਿਹੜੇ ਭਾਅ ਦੇ ਵਿੱਚ ਆ ਰਹੀਆਂ ਉਸੇ ਦੇ ਵਿੱਚ ਜਾ ਰਹੀਆਂ। ਅੱਜ ਚੱਲ ਮੇਰਾ ਪੁੱਤ ਭਾਗ ਚੌਥਾ ਫਿਲਮ ਆ ਜਿਹੜੀ ਉਹ Bharat ਦੇ ਵਿੱਚ ਰਿਲੀਜ਼ ਨਹੀਂ ਹੋਣੀ, ਕਿਉਂਕਿ ਇਹਦੇ ਵਿੱਚ ਇਫਤਿਖਾਰ ਠਾਕਰ, ਨਾਸਰ ਚਨੋਟੀ, ਅਕਰਮ ਉਦਾਸ ਤੇ ਕਈ ਹੋਰ ਪਾਕਿਸਤਾਨੀ ਕਲਾਕਾਰ ਆ ਤੇ Bharat ਦੇ ਵਿੱਚ ਇਸ ਵੇਲੇ ਪਾਕਿਸਤਾਨੀ ਕਲਾਕਾਰਾਂ ਦੀ ਹਾਜ਼ਰੀ ਵਾਲੀਆਂ ਫਿਲਮਾਂ ਦੇ ਉੱਤੇ ਬੈਨ ਲੱਗਿਆ। ਇਸੇ ਕਰਕੇ ਸਰਦਾਰ ਜੀ ਥ੍ਰੀ ਫਿਲਮ ਜਿਹੜੀ ਕਿ ਦਿਲਜੀਤ ਦੋਸਾਂਝ ਦੀ, ਉਹ ਵੀ ਨਹੀਂ Bharat 'ਚ ਰਿਲੀਜ਼ ਹੋਈ।
ਉਹਨੇ ਪਾਕਿਸਤਾਨ ਤੇ ਕਈ ਹੋਰ ਦੇਸ਼ਾਂ ਵਿੱਚ ਠੀਕ ਕੰਮ ਕੀਤਾ, ਪਰ ਅਮਰਿੰਦਰ ਗਿੱਲ ਦੀ ਫਿਲਮ ਆ ਜਿਹੜੀ ਉਹ ਵੀ Bharat ਦੇ ਵਿੱਚ ਰਿਲੀਜ਼ ਨਹੀਂ ਹੋਣੀ। ਸੋ ਅਮਰਿੰਦਰ ਗਿੱਲ ਦੀ ਫਿਲਮ ਦੇ ਉੱਤੇ ਕਾਰਜ ਗਿੱਲ ਦੇ ਪੈਸੇ ਲੱਗੇ ਆ ਤੇ ਸਰਦਾਰ ਜੀ ਥ੍ਰੀ ਦੇ ਉੱਤੇ ਤੇ ਗੁਣਵੀਰ ਸਿੱਧੂ ਤੇ ਮਨਮੋੜ ਸਿੱਧੂ ਦੇ ਪੈਸੇ ਲੱਗੇ ਸੀ। ਤੇ ਮੈਨੂੰ ਹੈਰਾਨੀ ਹੁੰਦੀ ਹੈ ਵੀ ਪਿਛਲੇ ਦਿਨੀ film and cine worker association ਹੈ ਜਿਹੜੀ, ਉਹਨੇ ਕਿਹਾ ਸੀਗਾ ਜੀ ਕਿ ਬਾਰਡਰ ਟੂ ਨੂੰ ਅਸੀਂ ਸ਼ੂਟ ਹੋਣ ਤੋਂ ਨਹੀਂ ਰੋਕਾਂਗੇ, ਇਹਦੇ ਵਿੱਚ ਭਾਰਤੀ ਪ੍ਰੋਡਿਊਸਰ ਦੇ ਪੈਸੇ ਲੱਗੇ ਆ। ਤੇ ਮੈਂ ਸੋਚੀ ਜਾਂਦਾ ਗੁਣਵੀਰ ਸਿੱਧੂ ਕਿਹੜਾ ਇੰਡੋਨੇਸ਼ੀਆ ਦੇ, ਉਹ ਵੀ Bharat ਦੇ ਹੀ ਆ, ਤੇ ਕਾਰਜ ਗਿੱਲ ਕਿਹੜਾ ਇਸ ਵੇਲੇ ਕਹਿ ਲਈਏ ਤੰਜ਼ਾਨੀਆ ਦੇ ਰਹਿਣ ਵਾਲੇ ਆ, ਉਹ ਵੀ Bharat ਦੇ ਹੀ ਆ। ਸੋ ਇਸ ਕਰਕੇ ਇਹ ਇੱਕ ਡਰਾਮੇਬਾਜ਼ੀ ਕੀਤੀ ਜਾ ਰਹੀ ਆ ਵੀ Punjabi ਸਿਨੇਮੇ ਦੀ ਬ੍ਰੇਕ ਲਵਾਈ ਜਾਵੇ, Punjabi ਸਿਨੇਮੇ ਦੀ ਗੱਲਬਾਤ ਨਾ ਛਿੜੇ। ਤੇ ਜੇਕਰ ਜਾਂਦੇ ਜਾਂਦੇ ਗੱਲ ਕਰੀਏ ਭਾਈ Punjab ਦੇ ਮੌਸਮ ਦੀ, Punjab ਦੇ ਵਿੱਚ ਪਿਛਲੇ ਚੌਵੀ ਘੰਟਿਆਂ ਦੌਰਾਨ ਕੁਝ ਕੁ ਥਾਵਾਂ ਤੇ ਮੀਂਹ ਪਿਆ, ਪਰ ਲੰਘੇ ਕੱਲ jalandhar ਤੇ ਮਾਲਵੇ ਦੇ ਵਿੱਚ ਮੁਕਤਸਰ ਸਾਹਿਬ, ਫਰੀਦਕੋਟ ਤੇ ਕਈ ਹੋਰ ਥਾਵਾਂ ਦੇ ਉੱਤੇ ਗਰਮੀ ਕਾਫੀ ਰਹੀ ਹੈ, ਧੁੱਪ ਨਿਕਲੀ ਹੈ। ਆਉਂਦੇ ਅਠਤਾਲੀ ਘੰਟਿਆਂ ਦੇ ਵਿੱਚ Punjab ਦੇ ਕਈ ਹਿੱਸਿਆਂ ਦੇ ਵਿੱਚ ਕਾਫੀ ਮੀਂਹ ਪੈਣ ਦੀ ਸੰਭਾਵਨਾ। ਕੱਲੇ Punjab ਦੇ ਵਿੱਚ ਨਹੀਂ, ਹਿਮਾਚਲ, ਉੱਤਰਾਖੰਡ, ਦਿੱਲੀ, ਰਾਜਸਥਾਨ, ਹਰਿਆਣਾ ਤੇ ਮੱਧ ਪ੍ਰਦੇਸ਼ ਦੇ ਵੀ ਕਈ ਹਿੱਸਿਆਂ ਦੇ ਵਿੱਚ ਕਾਫੀ ਮੀਂਹ ਪੈਣਾ। ਪਿਛਲੇ ਕੁਝ ਕੁ ਸਮੇਂ ਦੇ ਵਿੱਚ, ਕੁਝ ਕੁ ਹਫ਼ਤਿਆਂ ਦੇ ਵਿੱਚ ਉੱਤਰਾਖੰਡ ਤੇ ਹਿਮਾਚਲ ਪ੍ਰਦੇਸ਼ ਦੇ ਵਿੱਚ ਜਾਨੀ ਤੇ ਮਾਲੀ ਦੋਵਾਂ ਤਰ੍ਹਾਂ ਦਾ ਨੁਕਸਾਨ ਬਹੁਤ ਹੋਇਆ। Punjab ਦੇ ਵਿੱਚ ਹੜ੍ਹ ਨਾ ਆਉਣ, Punjab ਦੇ ਵਿੱਚ ਸਥਿਤੀ ਠੀਕ ਰਵੇ, Punjab ਦੀਆਂ ਡਰੇਨਾਂ ਡਰੂਨਾਂ ਦੀ ਸਫਾਈ ਤਾਂ ਐਸੀ ਵੈਸੀ ਹੋਈ ਹੋਣੀ ਆ, ਪਰ ਸਭ ਕੁਝ ਬਚਾ ਰਵੇ, ਲੋਕ ਬਚੇ ਰਹਿਣ, ਫਸਲਾਂ ਬਚੀਆਂ ਰਹਿਣ, ਮਾਲ ਡੰਗਰ ਬਚਿਆ ਰਵੇ, ਇਹਦੀ ਅਸੀਂ